ਦੋਸਤੋ, ਤੁਹਾਨੂੰ ਨਾ ਵੀਡੀਓ ਦਿਖਾ ਰਿਹਾ, ਇਹਦੇ ਦਿਖਾਉਣ ਦਾ ਮਕਸਦ ਇਹ ਹੈ ਵੀ ਜਿਹੜਾ ਡੋਗੀ ਹੁੰਦਾ ਉਹ ਇਨਸਾਨ ਦਾ ਤਾਂ ਵਫਾਦਾਰ ਹੁੰਦਾ ਅਤੇ ਨਾਲ ਹੀ ਜਾਨਵਰਾਂ ਦੇ ਵਿੱਚ ਆਪਦਾ ਜੋ ਸਾਥੀ ਵਿਛੜ ਜਾਂਦਾ ਉਹਦੇ ਪ੍ਰਤੀ ਕਿੰਨੀ ਜ਼ਿਆਦਾ ਮੋਹ ਹੁੰਦਾ, ਕਿੰਨਾ ਉਹ ਮਿਸ ਕਰਦੇ ਆ। ਵੀਡੀਓ ਦਿਖਾਉਣ ਦਾ ਤੁਹਾਨੂੰ ਮਕਸਦ ਇਹੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਇੱਕ ਵਿਅਕਤੀ ਹੈ ਜਿਹੜਾ ਉਹ ਚਿਕਨ ਖਾ ਰਿਹਾ ਅਤੇ ਉਹ ਜੋ ਉਹਨੂੰ ਡੋਗੀ ਨਹੀਂ ਦਿੰਦਾ ਤਾਂ ਉਹ ਅੰਦਰੋਂ ਜਾ ਕੇ ਕੋਲਡ ਡਰਿੰਕ ਲਿਆ ਕੇ ਦਿੰਦਾ ਤਾਂ ਡੋਗੀ ਨੂੰ ਇੱਕ ਪੀਸ ਦਿੰਦਾ। ਦੇਖੋ ਹੁਣ ਤੁਸੀਂ, ਡੋਗੀ ਹੈ ਜਿਹੜਾ ਇਹ ਜੋ ਚਿਕਨ ਦਾ ਪੀਸ ਲੈ ਕੇ ਕਿੱਥੇ ਜਾ ਰਿਹਾ। ਦੇਖੋ ਤੁਸੀਂ, ਤੁਹਾਡਾ ਮਨ ਨਾ ਭਰ ਆਊਗਾ ਵੀਡੀਓ ਦੇਖ ਕੇ, ਮੈਂ ਤੁਹਾਨੂੰ ਗਰੰਟੀ ਦਿੰਦਾ ਵੀ ਤੁਹਾਡਾ ਮਨ ਭਰ ਆਊਗਾ ਵੀਡੀਓ ਦੇਖ ਕੇ। ਦੇਖੋ ਹੁਣ ਤੁਸੀਂ ਇੱਥੇ ਆ ਕੇ ਬਹਿ ਗਏ ਨਾ। ਇਹ ਦਰਅਸਲ ਇਹ ਡੋ ਜਿਹੜਾ ਡੋਗੀ ਹੈ, ਇਹਦਾ ਦੋਸਤ ਸੀਗਾ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਐਕਸਪਾਇਰ ਹੋ ਗਿਆ ਸੀ, ਉਹਦੀ ਕਬਰ ਬਣਾਈ ਹੋਈ ਉਹਦੇ ਮਾਲਕ ਨੇ। ਦੇਖੋ ਤੁਸੀਂ, ਕੱਲ੍ਹ ਉਹ ਪੀਸ ਹੈ ਜਿਹੜਾ ਚਿਕਨ ਦਾ ਲਿਆ ਕੇ ਇਸ ਜੋ ਡੋਗੀ ਨੇ ਆਪਦੇ ਦੋਸਤ ਦੀ ਕਬਰ ਜਿਹੜੀ ਬਣਾਈ ਵੀ ਹੈ ਉਹ 'ਤੇ ਰੱਖਤਾ। ਦੇਖੋ ਵੀ ਉਹਨੂੰ ਪਹਿਲਾਂ ਮਿਲਣਾ ਚਾਹੀਦਾ। ਦੋ ਹਜ਼ਾਰ ਤੇਈ ਦਾ ਦੇਖੋ ਉਹ ਵਿਚਾਰਾ ਗਿਆ ਹੋਇਆ ਇਸ ਦੁਨੀਆ ਤੋਂ, ਉਹਦੇ ਵਾਸਤੇ ਪੀਸ ਆਪਦੀ ਭੁੱਖ ਦੀ ਨਹੀਂ ਹੋਈ, ਪਹਿਲਾਂ ਉਹਦੇ ਵਾਸਤੇ ਲਿਆ ਕੇ ਪੀਸ ਰੱਖਿਆ। ਦੇਖੋ ਤੁਸੀਂ ਵੀ ਕਿੱਡੀ ਯਾਰ ਇਹ ਸਿੱਖਿਆ ਵੀ ਇਹ ਤੋਂ ਖੈਰ ਲੈਣੀ ਚਾਹੀਦੀ ਆਪਾਂ ਨੂੰ ਕਿ ਅੱਜ ਦੀ ਘੜੀ ਪੈਸੇ ਦੇ ਵਾਸਤੇ ਭਰਾ ਭਰਾ ਦਾ ਗਲ ਵੱਢੀ ਜਾਂਦਾ, ਪੈਸੇ ਵਾਸਤੇ ਲੋਕ ਇੱਕ ਦੂਜੇ ਦੇ ਨਾਲ ਰਿਸ਼ਤੇ ਤੋੜੀ ਜਾਂਦੇ ਆ। ਤਾਂ ਦੇਖੋ ਤੁਸੀਂ, ਇਹ ਬੇਜ਼ਬਾਨ ਹੈ ਜਿਹੜਾ ਜਿਹਦਾ ਦੋਸਤ ਸਾਥੀ ਜਾ ਚੁੱਕਿਆ ਦੁਨੀਆ ਤੋਂ, ਉਹਦੇ ਖਾਣੇ ਦਾ ਵੀ ਖਿਆਲ ਹੈ ਇਹਨੂੰ।